ਅੱਜ ਕੀ ਨਾਮ ਹੈ?
ਸ਼ਿੰਦਰ ਕੌਰ।
ਤੇ ਕੀ ਗੱਲ ਹੋਈ ਹੈ ਸਾਰੀ, ਕਿਵੇਂ ਘਟਨਾ ਵਾਪਰੀ?
ਅਸੀਂ ਝੋਨਾ ਲਾਉਣ ਗਏ ਸੀ ਆਪਦੇ ਵਾਹਣ 'ਚ। ਉੱਥੇ ਜੱਗਾ ਸਿੰਘ, ਮੇਘਾ ਸਿੰਘ, ਦਰਸ਼ਨ ਸਿੰਘ, ਜਗਦੀਪ ਸਿੰਘ, ਇੱਕ ਖੰਮਾ ਕਹਿੰਦੇ ਗੁਰਸੇਵਕ, ਉਹ ਆ ਗਏ। ਜਦੋਂ ਉਹ ਆ ਕੇ ਮੇਰੇ ਘਰ ਵਾਲੇ ਨੂੰ ਕਹਿੰਦੇ, ਖੜ੍ਹ ਜਾ, ਤੈਨੂੰ ਲਵਾਉਂਦੇ ਹਾਂ ਝੋਨਾ। ਮੇਰੇ ਘਰ ਵਾਲੇ ਨੂੰ ਉਹ ਕਿਰਪਾਨਾਂ ਨਾਲ, ਗੰਡਾਸਿਆਂ ਨਾਲ ਅਤੇ ਕੁਹਾੜੀਆਂ ਦੇ ਵਾਰ ਕਰਨ ਲੱਗ ਪਏ। ਜਦੋਂ ਸਾਡੇ ਦੇਖਦੇ ਦੇਖਦੇ ਉਹਦੀ ਇੰਨੀ ਕੁੱਟਮਾਰ ਕਰੀ, ਜਦੋਂ ਸਾਡੇ ਮਗਰ ਜਿਹੜੇ ਅਣਪਛਾਤੇ ਬੰਦੇ ਸਾਡੇ ਮਗਰ ਪੈ ਗਏ, ਸੁਧੇ ਲੇਬਰ ਵਾਲੇ ਅਤੇ ਸੁਧੇ ਅਸੀਂ ਆਪਦੀ ਜਾਨ ਬਚਾ ਲਈ ਭੱਜ ਕੇ। ਜਦੋਂ ਅਸੀਂ ਦੂਰ ਜਾ ਕੇ ਦੇਖਿਆ ਵੀ ਉਹਦੀ ਹਾਲਤ ਕਿਵੇਂ ਆ, ਤਾਂ ਅਸੀਂ ਜਦੋਂ ਪਿੱਛਾ ਮੁੜ ਕੇ ਝਾਕਿਆ, ਉਹਨੂੰ ਉਹੀ ਪੰਜੇ ਬੰਦੇ, ਗੁਰਸੇਵਕ ਸਿੰਘ, ਜੱਗਾ ਸਿੰਘ, ਜਗਦੀਪ ਸਿੰਘ, ਮੇਘਾ ਸਿੰਘ, ਦਰਸ਼ਨ ਸਿੰਘ, ਇਹਨਾਂ ਨੇ ਚੁੱਕ ਕੇ ਮੋਟਰਸਾਈਕਲ 'ਤੇ ਬਹਾ ਲਿਆ ਉਹਨੂੰ। ਮੋਟਰਸਾਈਕਲ 'ਤੇ ਲਿਆ ਕੇ ਇਹਨੂੰ ਘਰੇ ਲਿਆ ਕੇ ਉਹਦੀ ਘਰੇ ਮੌਤ ਕਰਤੀ। ਜਦੋਂ ਅਸੀਂ ਪਿੰਡ 'ਚ ਬੜੇ ਰੌਲਾ ਪਾਉਂਦੇ ਪਾਉਂਦੇ, ਤਾਂ ਸਾਡੇ ਸਕਿਆਂ ਦਾ ਸੀ ਬਲਜਿੰਦਰ ਸਿੰਘ ਮੁੰਡਾ, ਮੇਰੇ ਜੇਠ ਦਾ ਮੁੰਡਾ ਸੀ। ਉਹਨੇ ਮੌਕੇ 'ਤੇ ਗੱਡੀ 'ਚ ਆਪਦੀ 'ਚ ਪਾ ਕੇ ਲਿਆ ਕੇ ਜਦੋਂ ਦਾਖਲ ਕਰਾਇਆ, ਤਾਂ ਇੱਥੇ ਦਾਖਲ ਕਰਾਉਣ ਸਾਰ ਹੀ ਉਹਦੀ ਮੌਤ ਹੋ ਗਈ ਮੌਕੇ 'ਤੇ।
ਕੀ ਰੌਲਾ ਕੀ ਸੀ, ਕੀ ਕਾਰਨ ਹੈ ਸਾਰਾ?
ਸਾਡਾ ਜ਼ਮੀਨ ਦਾ ਰੌਲਾ ਸੀ। ਪਹਿਲਾਂ ਤਾਂ ਸਾਨੂੰ ਉਹਨਾਂ ਨੇ ਬੈ ਕਰ ਦੇ ਤੀ ਜ਼ਮੀਨ, ਬੈ ਦੇ ਕੇ ਜ਼ਮੀਨ ਸਾਥੋਂ ਵਾਪਸ ਲੈਂਦੇ ਸੀ, ਧੱਕੇ ਨਾਲ ਕਬਜ਼ਾ ਕਰਦੇ ਆ।
ਹੂੰ। ਹੂੰ।
ਉਹ ਬੰਦਿਆਂ ਦੀ ਉੱਥੇ ਕੋਈ ਮਾਲਕੀ ਨਹੀਂ ਜਿੱਥੇ ਜਾਂਦੇ ਆ। ਨਜਾਇਜ਼ ਸਾਡਾ ਘਰ, ਜ਼ਮੀਨ ਨਜਾਇਜ਼ ਖੋਹਦੇ। ਸਾਨੂੰ ਕਹਿੰਦੇ ਸੀ ਸ਼ੇਖਪੁਰੇ 'ਚ ਤੁਹਾਨੂੰ ਵੜਨ ਨਹੀਂ ਦਿੰਦੇ।
ਤੁਸੀਂ ਕਿਸੇ ਪਰ ਧੱਕਾ ਕਰਦੇ ਕੋਈ ਸ਼ਿਕਾਇਤ ਕੀਤੀ ਪੁਲਿਸ ਨੂੰ ਗਿਆ?
ਵਾਧੂ ਕਰੀਆਂ ਜੀ, ਬਹੁਤ ਸ਼ਿਕਾਇਤਾਂ ਕਰੀਆਂ। ਉਹ ਬੰਦਿਆਂ 'ਤੇ ਪਰਚਾ ਦਰਜ ਹੈ, ਮੇਘਾ ਸਿੰਘ ਤੇ, ਦਰਸ਼ਨ ਸਿੰਘ ਤੇ, ਕਾਲੀ ਸਿੰਘ ਤੇ ਮੇਘੇ ਦੀ ਨੂੰਹ ਆ ਪਰਮਜੀਤ ਕੌਰ। ਉਹ ਇਹ ਤੋਂ 3 ਮਹੀਨੇ ਪਹਿਲਾਂ ਉਹਨਾਂ 'ਤੇ ਪਰਚਾ ਦਰਜ ਹੋਇਆ ਸੀ, ਪਰ ਪੁਲਿਸ ਵਾਲਿਆਂ ਨੇ ਉਹਨਾਂ ਦਾ ਕੋਈ ਚਲਾਨ ਪੇਸ਼ ਨਹੀਂ ਕਰਿਆ, ਸਾਨੂੰ ਲਾਰਿਆਂ 'ਚ ਹੀ ਰੱਖਿਆ।
ਹੂੰ।
ਅਸੀਂ DSP ਸਾਹਿਬ ਕੋਲੇ ਵੀ ਜਾਂਦੇ ਰਹੇ।
ਹੂੰ।
ਸਾਡੇ 'ਤੇ ਬਹੁਤ ਦਰਖਾਸਤਾਂ ਸੀਗੀਆਂ। ਸੁਖਜੰਟ ਜੀ ਸੀ ਪਹਿਲਾਂ, ਉਹਨਾਂ ਦੇ ਕੋਲੇ, ਦਰਸ਼ਨ ਸਿੰਘ SI ਜੀ ਉਹਨਾਂ ਕੋਲੇ, ਪਰ ਸਾਡੀ ਸੁਣਵਾਈ ਨਹੀਂ ਕਿਸੇ ਨੇ ਕਰੀ।
ਜੇ ਸੁਣਵਾਈ ਹੋ ਜਾਂਦੀ, ਲੱਗਦਾ ਕਤਲ ਨਾ ਹੁੰਦਾ ਅੱਜ?
ਨਹੀਂ ਹੁੰਦਾ ਸੀ। ਜੇ ਸਾਡੀ ਸੁਣਵਾਈ ਹੋ ਜਾਂਦੀ ਤਾਂ ਕਤਲ ਨਹੀਂ ਸੀ ਹੁੰਦਾ। ਅਸੀਂ ਵਾਰ-ਵਾਰ ਉਹਨਾਂ ਨੂੰ ਇਹ ਬੇਨਤੀ ਕਰਦੇ ਰਹੇ ਵੀ ਸਾਡਾ ਨਿਬੇੜ ਦਿਓ, ਸਾਡੇ ਕੋਲੇ ਮਾਲਕੀ ਹੈ।
ਹੂੰ।
ਜੇ ਉਹ ਬੰਦਿਆਂ ਕੋਲੇ ਮਾਲਕੀ ਹੈ ਤਾਂ ਉਹਨਾਂ ਨੂੰ ਦਵਾ ਦਿਓ, ਉਹਨਾਂ ਦੀ ਮਾਲਕੀ ਦੇਖੋ।
ਹੂੰ।
ਪਰ ਅਸੀਂ ਮਾਲਕੀ ਦੇ ਕਾਗਜ਼ DSP ਸਾਹਿਬ ਨੂੰ, SHO ਸਾਹਿਬ ਨੂੰ ਅਤੇ SSC ਜੀ ਨੂੰ, ਦਰਸ਼ਨ ਸਿੰਘ ਜੀ ਨੂੰ, ਦੇਸਰਾਜ ਜੀ ਨੂੰ, ਸੁਖਜੰਟ ਜੀ ਨੂੰ, ਸਾਰਿਆਂ ਨੂੰ ਵਿਖਾਏ, ਪਰ ਸਾਡੇ ਦਰਸ਼ਨ ਸਿੰਘ ਜੀ ਤਾਂ ਸਾਡੇ ਜ਼ਮੀਨ ਦੇ ਕਾਗਜ਼ ਹੀ ਲੈ ਕੇ ਬਹਿ ਕੇ ਸਾਨੂੰ ਦਿੱਤੇ ਹੀ ਨਹੀਂ। ਅਸੀਂ ਉਹਨਾਂ ਨੂੰ ਕਿਹਾ ਸਾਡੇ ਕਾਗਜ਼।
ਹੁਣ ਕੀ ਮੰਗ ਕੀ ਹੈ ਤੁਹਾਡੀ ਹੁਣ?
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਸਰ ਜੀ, ਕੋਈ ਸਾਨੂੰ ਇੰਨਾ ਠੇਠਾ ਕਰਿਆ ਉਹਨਾਂ ਨੇ। ਅਸੀਂ ਪਿੰਡ 'ਚ ਰਹਿੰਦੇ ਹੋਏ ਸੀਗੇ, ਸਾਡਾ ਰਜਿਸਟਰੀ ਵਾਲਾ ਘਰ ਬਾਰ ਪਿਆ, ਸਾਡਾ ਸਾਰਾ ਮੰਨ ਕੇ ਜਿੰਨਾ ਚੁੱਲ੍ਹੇ ਚੌਂਕੇ ਦਾ ਸਮਾਨ ਹੁੰਦਾ ਸਾਡਾ ਸ਼ੇਖਪੁਰੇ ਵੀ ਪਿਆ।
ਇੱਕ ਬੰਦੇ ਦੀ ਮੌਤ ਹੋਈ ਉਹਦੇ ਤੁਹਾਡੇ?
ਹਾਂਜੀ, ਇੱਕ ਬੰਦੇ ਦੀ ਹੋਈ ਹੈ, ਮੇਰੇ ਘਰ ਵਾਲਾ।
ਤੁਹਾਡਾ ਕੀ ਲੱਗਦਾ ਹੈਗਾ? ਤੇ ਤੁਸੀਂ ਜ਼ਖਮੀ ਹੋ? ਜ਼ਖਮੀ ਕੌਣ ਕੌਣ ਆ? ਤੁਸੀਂ ਹੋਰ ਕੌਣ ਕੌਣ?
ਜ਼ਖਮੀ ਹੈਗਾ ਜੀ ਇੱਕ ਕਾਸੀ ਸਿੰਘ ਮੁੰਡਾ ਗਾ, ਪਰ ਉਹਦਾ ਹਾਲੇ ਲਾਪਤਾ, ਇਹ ਨਹੀਂ ਪਤਾ ਵੀ ਕਿੱਥੇ ਹੈ। ਉਹਦੇ ਦੱਸਦੇ ਆ ਵੀ ਉਹਦੇ ਜ਼ਿਆਦੇ ਜ਼ਖਮ ਆ, ਪਰ ਇਹ ਨਹੀਂ ਪਤਾ ਕਿਉਂ ਜੱਗੇ ਵਰਗੇ ਉਹਨੂੰ ਕਿਤੇ ਲੈ ਗਏ ਮੌਕੇ 'ਤੇ।
ਤੁਸੀਂ ਵੀ ਜ਼ਖਮੀ ਹੋ, ਤੁਹਾਡਾ ਬੇਟਾ ਵੀ ਜ਼ਖਮੀ?
ਨਹੀਂ ਨਹੀਂ, ਅਸੀਂ ਜ਼ਖਮੀ ਨਹੀਂ, ਅਸੀਂ ਭੱਜ ਭੱਜ ਕੇ ਮਤਲਬ ਕਿ ਜਾਨ ਬਚਾਈ ਹੈ। ਜਦੋਂ ਭੱਜ ਭੱਜ ਕੇ ਜਾਨ ਬਚਾਈ, ਅਸੀਂ ਹੰਭੇ ਪਏ ਹਾਂ, ਅਸੀਂ ਉੱਠ ਨਹੀਂ ਸਕਦੇ।
ਝਗੜਾ ਹੋਇਆ ਸੀਗਾ ਕੱਲ੍ਹ ਸ਼ਾਮ ਕੋਈ 6:30 7 ਵਜੇ, ਜਿਹਦੇ ਵਿੱਚ ਇੱਕ ਕੋਈ ਅਜੈਬ ਸਿੰਘ ਨਾਮ ਦੇ ਬੰਦੇ ਦੀ ਜਿਹੜੀ ਹੈਗੀ ਆ ਮੌਤ ਹੋਈ ਹੈ, ਜਿਹਨੂੰ ਇਹਦੇ ਭਰਾਵਾਂ ਨੇ ਜਗਸੀਰ ਸਿੰਘ ਤੇ ਦਰਸ਼ਨ ਸਿੰਘ ਵਗੈਰਾ ਨੇ ਜਿਹੜਾ ਹੈਗਾ ਰਲ ਕੇ ਆਪਸ ਦੇ ਵਿੱਚ ਸੱਟਾਂ ਮਾਰੀਆਂ, ਜਿਹਦੇ ਨਾਲ ਇਹਦੀ ਜਿਹੜੀ ਮੌਤ ਹੋ ਗਈ। ਇਹਨਾਂ ਦਾ ਜਿਹੜਾ ਦੋ ਕਨਾਲਾਂ ਦਾ ਕੋਈ ਜ਼ਮੀਨ ਦਾ ਰੌਲਾ ਚੱਲਦਾ ਸੀਗਾ, ਜਿਹਦੇ ਸਬੰਧ 'ਚ ਜਿਹੜੀ ਇੱਕ ਧਿਰ ਜਿਹੜੀ ਮਰਨ ਵਾਲੀ ਹੈਗੀ ਹੈ ਅਜੈਬ ਸਿੰਘ ਤੇ ਉਹਦੇ ਬੱਚੇ ਵਗੈਰਾ ਜਿਹੜੇ ਹੈਗੇ ਆ ਝੋਨਾ ਲਾਉਣ ਆਏ ਸੀਗੇ, ਤੇ ਜਿਹਦੇ ਸਬੰਧ 'ਚ ਇਹਨਾਂ ਦਾ ਖੇਤਾਂ 'ਚ ਝਗੜਾ ਹੋ ਗਿਆ, ਜਿੱਥੋਂ ਜਿਹੜਾ ਇਹ ਮੇਘ ਸਿੰਘ ਪਾਰਟੀ ਜਿਹੜੀ ਹੈਗੀ ਇਹਨੂੰ ਚੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਾ ਕੇ ਇਹਦੇ ਸੱਟਾਂ ਮਾਰ ਕੇ ਜਿਹੜਾ ਹੈਗਾ ਇਹਦਾ ਮਰਡਰ ਕਰਤਾ।
ਸਰ, ਅੱਗੇ ਕੀ ਕਾਰਵਾਈ ਕਰ ਰਹੇ ਹੋ ਜੀ ਇਸ 'ਤੇ?
ਇਹਦੇ ਵਿੱਚ ਜਿਹੜੀ ਹੈਗੀ ਆ ਅਸੀਂ ਮੁਕੱਦਮਾ ਦਰਜ ਕੀਤਾ ਹੈਗਾ ਧਾਰਾ 140 BNS, 103 BNS, 148, 149 BNS ਤੇ 427 BNS ਦੇ ਅਧੀਨ ਜਿਹੜਾ।
ਸਰ, ਇਹਦੇ 'ਚ ਕੋਈ ਦੋਸ਼ੀ ਗ੍ਰਿਫਤਾਰ ਹੋਇਆ ਹੈਗਾ ਅਜੇ ਤੱਕ?
ਨਹੀਂ, ਦੋਸ਼ੀ ਹਲੇ ਇਹਦੇ ਵਿੱਚ ਰੇਡਾਂ ਕੀਤੀਆਂ ਜਾ ਰਹੀਆਂ, ਛੇਤੀ ਜਿਹੜਾ ਦੋਸ਼ੀਆਂ ਨੂੰ ਜਿਹੜਾ ਅਰੈਸਟ ਕਰ ਲਿਆ ਜਾਵੇ।